ਬੰਦਨਾ ਵਿੱਚ ਕੀ ਲਿਖਿਆ ਕਿ ਐ ਮਾਂ, ਜੋ ਤੇਰੀ ਪੂਜਾ ਕਰਦਾ ਉਹ ਪਾਰ ਉਤਾਰਾ ਹੋ ਜਾਂਦਾ, ਤਾਂ ਜੋ ਦਿਲ ਵਿੱਚ ਮਾਣ ਕਰਦਾ ਉਸ ਨੂੰ ਮੂੰਹ ਦੀ ਖਾਣੀ ਪੈਂਦੀ ਹੈ। ਅਸੀਂ ਇਸ ਮਾਂ ਦੇ ਦਰ ਦੀ ਸ਼ੋਭਾ ਲਾਈ ਹੈ, ਦੀ ਜੋਤ ਜਗਾਈ ਹੈ ਤੇ ਮਾਂ ਨੇ ਸਾਡਾ ਪਾਰ ਉਤਾਰਾ ਕੀਤਾ ਹੈ। ਕਦੇ ਵੀ ਇਸ ਦਰ ਤੇ ਆਉਣਾ ਤਾਂ ਮਾਣ ਦੇ ਨਾਲ ਨਹੀਂ ਆਉਣਾ, ਹਮੇਸ਼ਾ ਸਿਰ ਨੀਵਾਂ ਕਰਕੇ ਆਉਣਾ ਤੇ ਮਾਂ ਮੰਗੀਆਂ ਮੁਰਾਦਾਂ ਦਿੰਦੀ ਹੈ। ਕੀ ਕਹਿੰਦੀ ਆ? ਜੋ ਦਿਲ ਵਿੱਚ ਮਾਣ ਹੈ ਕਰਦਾ, ਤੂੰ ਉਸ ਦਾ ਮਾਣ ਤੋੜੇ ਮਾਂ। ਤੂੰ ਉਸ ਦਾ ਮਾਣ ਤੋੜੇ ਮਾਂ। ਜੋ ਦਿਲ ਵਿੱਚ ਮਾਣ ਹੈ ਕਰਦਾ, ਤੂੰ ਉਸ ਦਾ ਮਾਣ ਤੋੜੇ ਮਾਂ। ਜੋ ਤੇਰੀ ਪੂਜਾ ਹੈ ਕਰਦਾ, ਤੂੰ ਉਸ ਨਾਲ ਪਿਆਰ ਜੋੜੇ ਮਾਂ। ਜੋ ਤੇਰੀ ਪੂਜਾ ਹੈ ਕਰਦਾ, ਤੂੰ ਉਸ ਨਾਲ ਪਿਆਰ ਜੋੜੇ ਮਾਂ। ਇਹ ਫੁੱਲ ਬਖਸ਼ਾਉਣ ਨੂੰ ਮਾਤਾ, ਇਹ ਫੁੱਲ ਬਖਸ਼ਾਉਣ ਨੂੰ ਮਾਤਾ, ਪੂਰੀ ਹਰ ਸਾਲ ਆਇਆ ਮਾਂ, ਪੂਰੀ ਹਰ ਸਾਲ ਆਇਆ ਮਾਂ। ਮੈਂ ਕਰਕੇ ਆਸਰਾ ਤੇਰਾ, ਤੇਰੇ ਦਰਬਾਰ ਆਇਆ ਮਾਂ, ਤੇਰੇ ਦਰਬਾਰ ਆਇਆ ਮਾਂ। ਮੁਰਾਦਾਂ ਲੈ ਕੇ ਜਾਊਂਗਾ, ਮੁਰਾਦਾਂ ਲੈ ਕੇ ਜਾਊਂਗਾ, ਦਿਲ ਵਿੱਚ ਤਾਰ ਆਇਆ ਮਾਂ, ਦਿਲ ਵਿੱਚ ਤਾਰ ਆਇਆ ਮਾਂ। ਜੈਕਾਰਾ ਸ਼ੇਰਾਂ ਵਾਲੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਸੋ ਸਾਡੇ ਮੇਰੇ ਸਾਥੀ ਜਸਵੀਰ ਸਿੰਘ ਜੀ ਸੰਧੂ ਜੋ ਇੰਗਲੈਂਡ ਦੇ ਵਿੱਚ ਬੈਠੇ ਲਾਈਵ ਦੇਖ ਰਹੇ ਆ, ਬਹੁਤ ਸਾਰਾ ਪਿਆਰ ਭੇਜਦੇ ਆ, ਬਹੁਤ ਸਾਰਾ ਮਾਣ ਕਰਦੇ ਆ। ਸੋ ਬਹੁਤ ਹੀ ਧੰਨਵਾਦ। ਮਹਾਮਾਈ ਤੁਹਾਨੂੰ ਹਮੇਸ਼ਾ ਚੜ੍ਹਦੀਆਂ ਕਲਾ 'ਚ ਰੱਖੇ, ਹਮੇਸ਼ਾ ਤੰਦਰੁਸਤੀਆਂ ਬਖਸ਼ੇ, ਕਿਉਂਕਿ ਬੰਦਾ ਤੰਦਰੁਸਤ ਹੋਵੇ ਤੇ ਪੈਸੇ ਆ ਜਾਂਦਾ, ਜੇ ਪੈਸੇ ਹੋਣ ਤੇ ਤੰਦਰੁਸਤੀ ਨਹੀਂ ਆਉਂਦੀ। ਸੋ ਇਸੇ ਤਰ੍ਹਾਂ ਦੋ ਬੰਦੇ ਦੋ ਲਾਈਨਾਂ ਸਿਰਫ ਸਾਡੇ ਮੇਰੇ ਪੋਤਰਾ ਜੀ ਜੋਰਾਵਰ ਸਿੰਘ ਜੀ, ਹੋਰ ਵੀ ਮੇਰੇ ਸਾਥੀ, ਕਈਆਂ ਦੇ ਮੈਨੂੰ ਨਾਂ ਨਹੀਂ ਯਾਦ ਕਿਉਂਕਿ ਵੀਹ ਸਾਲ ਹੋ ਗਏ ਆ।
ਇਸ ਕਰਕੇ ਬੇਨਤੀ ਪ੍ਰਵਾਨ ਕਰਨੀ। ਬਹੁਤ ਸਾਰੇ ਭਗਤ ਅਰਦਾਸ ਕਰਾ ਰਹੇ ਆ, ਮਿਹਰਬਾਨੀ। ਇਹ ਸਿਰਫ ਇਹ ਬੰਦਨਾ ਕਿਉਂਕਿ ਜੋ ਸਾਡੇ ਮਨਜੀਤ ਸਿੰਘ ਜੀ ਬੇਦੀ, ਮਨਜੀਤ ਸਿੰਘ ਜੀ ਬੇਦੀ ਜੋ ਸੁਰਗਵਾਸ ਹੋ ਚੁੱਕੇ ਆ, ਉਹਨਾਂ ਦੀ ਲਿਖੀ ਬੰਦਨਾ ਸੀ ਕਿ ਮਾਂ ਮੇਰੀ ਦਾ ਮੇਲਾ ਆਇਆ, ਬਹਿ ਕੇ ਭੇਟਾਂ ਗਾਈਏ, ਸਾਨੂੰ ਆ ਜਾਓ ਮਾਂ ਦਾ ਦਰਸ਼ਨ ਪਾਈਏ।
ਪੀਕੇ ਸਾਹਿਬ,
ਲਓ ਜੀ, ਲਾਸਟ ਦੋ ਅੰਤਰੇ। ਹਾਂਜੀ, ਸਾਡੇ ਵੀਰ ਜੀ ਬਹੁਤ ਸਾਰਾ ਮਾਣ ਕਰਦੇ ਆ। ਮਹਾਮਾਈ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਹਮੇਸ਼ਾ ਤੰਦਰੁਸਤੀ ਬਖਸ਼ੇ। ਆ ਰਸਤਾ ਛੱਡ ਦਿਓ ਬਈ ਥੋੜਾ।
ਵਿਪਨ ਜੀ, thank you ਜੀ, thank you. ਸਾਡੇ ਸਵਾਮੀ ਜੀ ਨੂਰ ਵਾਲੀ ਧਰਮਸ਼ਾਲਾ ਵਾਲੇ ਪੰਜ ਸੌ ਰੁਪਇਆ, ਮਹਾਰਾਣੀ ਬਾਬਾ ਜੀ ਕਿਰਪਾ ਰੱਖਣ, ਜੈ ਜੈਕਾਰ। ਪੀਕੇ ਸਾਹਿਬ, ਇਹਨਾਂ ਦੇ ਭਤੀਜੇ ਦੇ ਪੰਜ ਸੌ ਦਾ ਮੇਰਾ ਮੰਨਿਆ ਗਿਆ ਹੁੰਦਾ।
ਹੋਰ ਵੀ ਬਹੁਤ ਸਾਰੇ ਭਗਤ ਮਾਂ ਚਰਨਾਂ 'ਚ ਅਰਦਾਸ ਕਰਾ ਰਹੇ ਆ।
ਵਾਹ ਜੀ ਵਾਹ, ਜਿੰਦਾਬਾਦ।
ਮਹਾਮਾਈ ਉਹਨਾਂ ਦੇ ਨਾਮ ਖੁਦ ਜਾਣਦੀ ਆ।
ਬੜੀ ਦੂਰ ਦੂਰ ਤੱਕ ਇਹਨਾਂ ਦੀ ਗੱਲਾਂ ਬਾਤਾਂ। ਪੀਕੇ ਸਾਹਿਬ, ਜੈ ਜੈਕਾਰ। ਵਿਪਨ ਜੀ, ਵਿਪਨ ਜੀ, ਵਿਪਨ ਵਿਪਨ ਜੀ, ਆ ਜਾਓ।
ਸ਼ੇਰਾਂ ਵਾਲੀਏ ਤੇਰਿਆਂ ਦਰਸ਼ਨਾਂ ਨੂੰ, ਹੋ ਸ਼ੇਰਾਂ ਵਾਲੀਏ ਤੇਰਿਆਂ ਦਰਸ਼ਨਾਂ ਨੂੰ, ਤੇ ਭਗਤ ਚੱਲ ਕੇ ਤੇਰੇ ਦਰਬਾਰ ਆਏ। ਕਈ ਤੁਰੇ ਪੈਦਲ, ਜਦੋਂ ਸਾਉਣ ਦਾ ਮਹੀਨਾ ਆ ਜਾਂਦਾ ਤੇ ਬਹੁਤ ਸਾਰੇ ਭਗਤ ਝੰਡੇ ਲੈ ਕੇ ਮਾਤਾ ਦੇ ਦਰਬਾਰ ਤੇ ਪੈਦਲ ਜਾਂਦੇ ਆ। ਦੇਖੋ, ਉਹ ਕਈ ਤੁਰੇ ਪੈਦਲ ਤੇ ਕਈ ਚੜੇ ਲਾਰੀ, ਹੋ ਕਈ ਹੋ ਕੇ ਸਾਈਕਲ ਸਵਾਰ ਆਏ। ਕਈ ਆਏ ਤੇਰੇ ਦਰਬਾਰ ਬੰਦਨਾ ਨੂੰ ਮਾਂ, ਕਈ ਆਏ ਤੇਰੇ ਦਰਬਾਰ ਬੰਦਨਾ ਨੂੰ ਮਾਂ, ਤੇ ਕਈ ਗਾਉਣ ਰਾਗ Malhar ਆਏ।
Thank you.
ਹੋ ਭੁੱਲਾਂ ਆਪਣੀਆਂ ਦੇਖੋ ਬਖਸ਼ਾਉਣ ਖਾਤਰ, ਉਹ ਭਗਤ ਚੱਲ ਕੇ ਲੰਡਨ ਤੋਂ ਆਪ ਆਏ। ਉਹ ਮਹਾ ਮੇਰੀ ਦਾ ਆਇਆ, ਮਾਂ ਮੇਰੀ ਦਾ ਮੇਲਾ ਆਇਆ, ਐ ਕੇ ਭੇਟਾਂ ਗਾਈਏ, ਮੌਜ ਲੱਗ ਗਈ, ਆਜੋ ਮਾਂ ਦਾ ਦਰਸ਼ਨ ਪਾਈਏ, ਸਾਨੂੰ ਮੌਜ ਲੱਗ ਗਈ, ਆਜੋ ਮਾਂ ਦਾ ਦਰਸ਼ਨ ਪਾਈਏ। ਮਾਂ ਮੇਰੀ ਦਾ ਮੇਲਾ ਆਇਆ, ਮਾਂ ਮੇਰੀ ਦਾ ਮੇਲਾ ਆਇਆ, ਬਹਿ ਕੇ ਭੇਟਾਂ ਗਾਈਏ, ਸਾਨੂੰ ਮੌਜ ਲੱਗ ਗਈ, ਆਜੋ ਮਾਂ ਦਾ ਦਰਸ਼ਨ ਪਾਈਏ, ਸਾਨੂੰ ਮੌਜ ਲੱਗ ਗਈ, ਆਜੋ ਮਾਂ ਦਾ ਦਰਸ਼ਨ ਪਾਈਏ।
ਮਾਂ ਮੇਰੀ ਦੇ ਖੇਲ ਨਿਆਰੇ, ਲੱਖਾਂ ਦੇ ਪਾਪੀ ਤਾਰੇ, ਮਾਂ ਮੇਰੀ ਦੇ ਖੇਲ ਨਿਆਰੇ, ਲੱਖਾਂ ਦੇ ਪਾਪੀ ਤਾਰੇ। ਮੇਰੀ ਦੀ ਮਾਂ ਸੁਣਿਆ ਰਜੋਈ ਲਾ ਦਿਓ ਸਾਨੂੰ ਪਾਰ ਕਿਨਾਰੇ, ਮੇਰੀ ਦੀ ਮਾਂ ਸੁਣਿਆ ਰਜੋਈ ਲਾ ਦਿਓ ਸਾਨੂੰ ਪਾਰ ਕਿਨਾਰੇ। ਪੂਰੀ ਪਾਰਟੀ ਪੂਰੀ ਪਾਰਟੀ ਝੰਡਾ ਕਹਿੰਦੀ ਰੀਝਾਂ ਨਾਲ ਸਜਾਈਏ, ਸਾਨੂੰ ਮੌਜ ਲੱਗ ਗਈ ਬਹਿ ਕੇ ਮਾਂ ਦਾ ਦਰਸ਼ਨ ਪਾਈਏ, ਸਾਨੂੰ ਮੌਜ ਲੱਗ ਗਈ ਬਹਿ ਕੇ ਮਾਂ ਦਾ ਦਰਸ਼ਨ ਪਾਈਏ। ਮਾਂ ਮੇਰੀ ਦੇ ਉੱਚੇ ਮੰਦਰ, ਮਾਂ ਮੇਰੀ ਦੇ ਉੱਚੇ ਮੰਦਰ, ਸੋਹਣੇ ਵੱਜਦੇ ਟੱਲ ਦੇ ਅੰਦਰ, ਸੋਹਣੇ ਵੱਜਦੇ ਟੱਲ ਦੇ ਅੰਦਰ, ਸੋਹਣੇ ਵੱਜਦੇ ਟੱਲ ਦੇ ਅੰਦਰ, ਸੋਹਣੇ ਵੱਜਦੇ ਟੱਲ ਦੇ ਅੰਦਰ। ਜਿਹੜਾ ਭਗਤ ਨਸ਼ਾ ਨਾਲ ਉਹ ਮਾਂ ਮੇਰੀ ਦੇ ਉੱਚੇ ਮੰਦਰ, ਮਾਂ ਮੇਰੀ ਦੇ ਉੱਚੇ ਮੰਦਰ, ਉਹ ਸੋਹਣੇ ਵੱਜਦੇ ਟੱਲ ਦੇ ਅੰਦਰ, ਉਹ ਸੋਹਣੇ ਵੱਜਦੇ ਟੱਲ ਦੇ ਅੰਦਰ। ਮਾਂ ਮੇਰੀ ਦੇ ਉੱਚੇ ਮੰਦਰ, ਸੋਹਣੇ ਵੱਜਦੇ ਟੱਲ ਦੇ ਅੰਦਰ। ਜਿਹੜਾ ਭਗਤ ਨਸ਼ਾ ਨਾਲ ਆਵੇ ਮਾਂ ਦਰਸ਼ਨ ਤੇ ਪੀਏ ਅੰਦਰ, ਜਿਹੜਾ ਭਗਤ ਨਸ਼ਾ ਨਾਲ ਆਵੇ ਮਾਂ ਦਰਸ਼ਨ ਤੇ ਪੀਏ ਅੰਦਰ। ਆ ਜਾਓ ਭਗਤੋ, ਆ ਜਾਓ ਭਗਤੋ, ਸਾਰੇ ਬਹਿ ਕੇ ਮਾਂ ਦੀ ਮਹਿਮਾ ਗਾਈਏ, ਸਾਨੂੰ ਮੌਜ ਲੱਗ ਗਈ, ਆ ਜਾਓ ਮਾਂ ਦਾ ਦਰਸ਼ਨ ਪਾਈਏ, ਸਾਨੂੰ ਮੌਜ ਲੱਗ ਗਈ, ਬਹਿ ਕੇ ਮਾਂ ਦਾ ਦਰਸ਼ਨ ਪਾਈਏ, ਸਾਨੂੰ ਮੌਜ ਲੱਗ ਗਈ, ਬਹਿ ਕੇ ਮਾਂ ਦਾ ਦਰਸ਼ਨ ਪਾਈਏ।
ਉਹ ਭਗਤਾਂ ਦੇ ਮਾਂ ਕਾਜ ਸਵਾਰੇ, ਦੁਖੀਆਂ ਦੇ ਮਾਂ ਦੁੱਖ ਨਿਵਾਰੇ, ਭਗਤਾਂ ਦੇ ਮਾਂ ਕਾਜ ਸਵਾਰੇ, ਦੁਖੀਆਂ ਦੇ ਮਾਂ ਦੁੱਖ ਨਿਵਾਰੇ। ਜਿਹੜਾ ਮਾਂ ਦੀ ਪੂਜਾ ਕਰਦਾ ਮਾਂ ਲਾਉਂਦੀ ਏ ਪਾਰ ਕਿਨਾਰੇ, ਜਿਹੜਾ ਮਾਂ ਦੀ ਪੂਜਾ ਕਰਦਾ ਮਾਂ ਲਾਉਂਦੀ ਏ ਪਾਰ ਕਿਨਾਰੇ, ਜਿਹੜਾ ਮਾਂ ਦੀ ਪੂਜਾ ਕਰਦਾ ਮਾਂ ਲਾਉਂਦੀ ਏ ਪਾਰ ਕਿਨਾਰੇ, ਜਿਹੜਾ ਮਾਂ ਦੀ ਪੂਜਾ ਕਰਦਾ ਮਾਂ ਲਾਉਂਦੀ ਏ ਪਾਰ ਕਿਨਾਰੇ। ਲੈ ਕੇ ਚਰਨੀ ਸ਼ਰਨੀ, ਲੈ ਕੇ ਚਰਨੀ ਮਾਂ ਦੇ ਚਰਨੀ, ਆ ਜਾਓ ਪੁੱਤਰ ਪਾਈਏ ਮੌਜ ਰੱਖ ਗਈ, ਆ ਜਾਓ ਮਾਂ ਦਾ ਦਰਸ਼ਨ ਪਾਈਏ, ਮੌਜ ਰੱਖ ਗਈ, ਲੈ ਕੇ ਮਾਂ ਦਾ ਦਰਸ਼ਨ ਪਾਈਏ, ਮੌਜ ਰੱਖ ਗਈ, ਲੈ ਕੇ ਮਾਂ ਦਾ ਦਰਸ਼ਨ ਪਾਈਏ। ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸੋ ਬਹੁਤ ਸਾਰੇ ਭਗਤਾਂ ਨੇ ਮਾਂ ਚਰਨਾਂ ਦੇ ਵਿੱਚ ਅਰਦਾਸ ਕਰਾਈ ਆ ਸਾਡੇ ਸੰਧੂ ਸਾਹਿਬ, ਕਿਉਂਕਿ ਇਸ ਪਾਰਟੀ ਦੇ ਵਿੱਚ ਬਹੁਤ ਸਾਰੇ ਮਹਾਮਾਈ ਨੇ ਜਨਮ ਦੇ ਵਿੱਚ ਕਲਾਕਾਰਾਂ ਨੂੰ ਜਨਮ ਦਿੱਤਾ, ਜਿਵੇਂ ਕਿ ਸਾਡੇ ਆਪਣੇ ਨਗਰ ਦੇ ਕੇ ਐਸ ਮੱਖਣ ਸਾਹਿਬ, ਕੁਲਦੀਪ ਪੁਰੇਵਾਲ ਜੀ, ਮਨਜੀਤ ਸਿੰਘ ਜੀ ਬੇਦੀ, ਮਹਿੰਦਰਪਾਲ ਜੀ, ਨੱਥਾ ਨੱਥਾ ਜੀ, ਹੋਰ ਵੀ ਜਿਹੜੇ ਅੱਜ ਕੱਲ੍ਹ ਦੇ ਹੁਣ ਆਪਣਾ ਜਿਹੜੇ ਭਗਤ ਆ ਜੱਸਾ ਤੱਖਰ ਜੀ, ਸੋਨਾ ਪੁਰੇਵਾਲ ਜੀ, ਵਿਪਨ ਰੰਗੀਲਾ ਜੀ, ਤੇ ਇੱਕ ਦੋ ਭਗਤ ਹੋ ਰਿਹਾ ਸਾਡੇ ਅਜੀਤਾ ਬਦੇਸ਼ਾ ਜੀ, ਇਹਨਾਂ ਦੇ ਹਾਂਜੀ ਹਾਂਜੀ ਇਹ ਵੀ ਆ ਜੀ, ਸੌਰੀ ਚਟਾਨੀ ਸਾਹਿਬ ਜੀ, ਸੌਰੀ ਸੌਰੀ, ਕਿਉਂਕਿ ਪ੍ਰਧਾਨ ਸਾਹਿਬ ਤੁਹਾਡਾ ਨਾਮ ਦੱਸਣ ਦੀ ਲੋੜ ਹੀ ਨਹੀਂ।
ਨਹੀਂ, ਮੈਂ ਕਿਹਾ ਭੁੱਲ ਜਾਂਦਾ ਕਈ ਵਾਰੀ, ਮੈਂ ਤਾਂ ਬਾਅਦ ਨਹੀਂ, ਮੈਂ ਪਿਆਰ ਨਹੀਂ ਕੋਈ ਗੱਲ।
ਸੋ ਮੈਂ ਜਰਾ ਇੱਕ ਮਿੰਟ ਬਾਅਦ ਵਿੱਚ ਗੱਲ ਕਰਦਾ ਕਿ ਜਿਹੜੇ ਭਗਤਾਂ ਨੇ ਅਰਦਾਸ ਕਰਾਈ ਆ ਕਿ ਉਹਨਾਂ ਦੀ ਮੈਂ ਆਪਾਂ ਅਰਦਾਸ ਤੇ ਇੱਕ ਵਾਰੀ ਮਹਾਮਾਈ ਦੇ ਚਰਨਾਂ 'ਚ ਸ਼ਾਮਿਲ ਕਰ ਦਈਏ। ਉਹ ਜਿਹੜਿਆਂ ਭਗਤਾਂ ਨੇ ਵੀ ਜਿਹੜਿਆਂ ਭਗਤਾਂ ਨੇ ਅਰਦਾਸ ਕਰਾਈ ਆ ਕਿ ਸ਼ੇਰਾਂ ਵਾਲੀ ਦੇ ਚਰਨਾਂ ਨਾਲ ਲਾਈ ਆ, ਉਹ ਜਿਹੜਿਆਂ ਭਗਤਾਂ ਨੇ ਅਰਦਾਸ ਕਰਾਈ ਆ ਕਿ ਸ਼ੇਰਾਂ ਵਾਲੀ ਦੇ ਚਰਨਾਂ ਨਾਲ ਲਾਈ ਆ। ਤੇ ਜਿੱਥੋਂ ਲੱਖ ਮਨਾਵੇ ਸ਼ੇਰਾਂ ਵਾਲੀ ਮਾਂ ਤੇ ਝੋਲੀਆਂ ਭਗਤਾਂ ਦੀ ਏ ਆਪੇ ਭਰਦੀ ਆ। ਜਿਹੜਿਆਂ ਭਗਤਾਂ ਨੇ ਅਰਦਾਸ, ਜਿਹੜਿਆਂ ਭਗਤਾਂ ਨੇ ਅਰਦਾਸ ਕਰਾਈ ਆ ਸ਼ੇਰਾਂ ਵਾਲੀ ਦੇ ਚਰਨਾਂ ਨਾਲ ਲਾਈ ਆ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ
ਕਈਆਂ ਭਗਤਾਂ ਦੇ ਨਾਮ ਬੋਲਣ ਤੋਂ ਕਮੀ ਪੇਸ਼ੀ ਰਹਿ ਗਈ ਹੋਵੇ ਤੇ ਮਾਫੀ ਚਾਹੁੰਦਾ, ਕਿਉਂਕਿ ਅਗਲਾ ਪ੍ਰੋਗਰਾਮ ਤੁਹਾਨੂੰ ਚਟਾਨੀ ਸਾਹਿਬ ਸਾਡੇ ਦੱਸਣਗੇ। ਤੇ ਮੈਂ ਜਰਾ ਗੱਲ ਕਰ।